ਲਓ ਵੀ ਮਿੱਤਰੋ, ਕਹਿੰਦੇ ਹੁੰਦੇ ਨਾ ਇੱਕ ਜੀਪ ਲੈ ਕੇ ਆਇਆ ਕਰੋ ਵੀਰੇ, ਜੀਪ ਲੈ ਕੇ ਆਇਆ ਤੁਹਾਡੇ ਲਈ। ਜੀਪ ਆ ਗਈ। ਤੇ ਪਹਿਲਾਂ ਮੇਰਾ ਮੋਬਾਈਲ ਨੰਬਰ ਹੈਗਾ ਬਾਈ ਜੀ 6280137325 ਮੇਰਾ ਮੋਬਾਈਲ ਨੰਬਰ ਆ, ਤੇ ਵੀਰ ਦਾ ਮੋਬਾਈਲ ਨੰਬਰ ਉਹ ਵੀ ਤੁਹਾਨੂੰ ਦੱਸਾਂਗੇ। ਜੀਪ ਬਾਰੇ ਗੱਲ ਕਰਦੇ ਹਾਂ ਆਪਾਂ। 1999 ਮਾਡਲ ਜੀਪ ਆ ਬਾਈ ਜੀ, 1999 ਮਾਡਲ ਆ, ਐਨ ਸਾਫ਼ ਕੰਡੀਸ਼ਨ ਦੀ ਜੀਪ ਆਈ ਆ, ਲੱਗਦੀ ਨਹੀਂ ਬਈ ਜਾਂ 99 ਮਾਡਲ ਆ। ਹਰਿਆਣੇ ਨੰਬਰ ਦੀ ਜੀਪ ਆ, ਬਿਲਕੁਲ ਓਕੇ ਆ ਕੰਡੀਸ਼ਨ, ਅਲਾਏ ਲੂਏ ਲੱਗੇ ਵੇ ਆ ਜੀਪ ਨੂੰ ਐਨ। ਵੀਰ ਨੇ ਪੂਰੀ ਫੁੱਲ ਮੋਡੀਫਾਈ ਕਰਾਈ ਹੋਈ ਜੀਪ ਆ। ਤੇ ਟੋਇਟਾ 2C ਦਾ ਇੰਜਣ ਆ ਬਾਈ ਜੀ, ਡਿਸਕ ਬ੍ਰੇਕਾਂ ਆ ਬਾਈ ਜੀ, ਪਾਵਰ ਕਲੱਚ ਆ, ਪਾਵਰ ਸਟੀਅਰਿੰਗ ਆ ਗੱਡੀ। ਰੇਟ ਇੰਨਾ ਜਾਇਜ਼ ਆ, ਗੱਲ ਕਰੋਗੇ ਤੁਸੀਂ। 1,40,000 ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਮੋਬਾਈਲ ਨੰਬਰ ਹੈਗਾ ਵੀਰ ਦਾ 9877729083, 9877729083। ਬਾਈ ਜੀ, ਜੇ ਵੀਡੀਓ ਚੰਗੀ ਲੱਗਦੀ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਹਾਂਜੀ ਬਾਈ ਜੀ, ਇੱਕ ਅਰਜਨ ਟਰੈਕਟਰ ਵਿਕਾਊ ਆ 555 DI। ਵੀਰ ਦਾ ਮੋਬਾਈਲ ਨੰਬਰ ਹੈਗਾ ਜੀ 77107 15631, 77107 15631 ਵੀਰ ਦਾ ਮੋਬਾਈਲ ਨੰਬਰ ਆ। ਕਢਾਣੀ ਕਲਾਂ ਪਿੰਡ ਵਿਖੇ ਟਰੈਕਟਰ ਖੜਾ ਬਾਈ ਜੀ, ਰਾੜਾ ਸਾਹਿਬ ਦੇ ਕੋਲ ਆ, ਜ਼ਿਲ੍ਹਾ ਲੁਧਿਆਣਾ ਵੀਰ ਨੂੰ। ਤੇ ਟਰੈਕਟਰ ਹੈਗਾ ਬਾਈ ਜੀ ਇਹ ਬਾਈ ਜੀ 2008 ਮਾਡਲ ਟਰੈਕਟਰ ਆ, ਇਹ ਪੰਜਾਬ ਨੰਬਰ ਦਾ ਟਰੈਕਟਰ ਆ। ਵੀਰ ਦਾ ਘਰੇ ਪਾਇਆ ਹੋਇਆ ਟਰੈਕਟਰ ਆ, ਵੀਰ ਦੇ ਘਰ ਦਾ ਹੀ ਟਰੈਕਟਰ ਆ, ਵੀਰ ਨੇ ਲਿਆਂਦਾ ਸੀ ਟਰੈਕਟਰ ਨਵਾਂ ਇਹ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਨਾਲ ਸਿਸਟਮ ਆ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਸੈਂਟਰ ਗੀਅਰ ਟਰੈਕਟਰ ਆ ਬਾਈ ਜੀ ਇਹ, ਪਾਵਰ ਸਟੀਅਰਿੰਗ ਆ, 65 ਪੈਸੇ ਟਾਇਰ ਆ ਟਰੈਕਟਰ ਦੇ ਬਾਈ ਜੀ। ਰੰਗ ਪੇਂਟ ਪੱਖੋਂ ਬਿਲਕੁਲ ਨਵਾਂ ਟਰੈਕਟਰ ਪਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈਗਾ। ਇੰਜਨ ਗੀਅਰ ਦੀ ਫੁੱਲ ਗਾਰੰਟੀ ਆ ਟਰੈਕਟਰ ਦੀ। 2008 ਮਾਡਲ ਆ ਤੇ ਰੇਟ ਬਾਈ ਜੀ ਇਹਦਾ ਹੈਗਾ 3.5 ਲੱਖ ਰੁਪਇਆ ਰੇਟ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਹੋਰ ਵੀ ਮਾਣ ਤਾਨ ਤੁਹਾਡਾ ਕਰ ਦਿਆਂਗੇ।
ਵੀਰ ਦਾ ਮੋਬਾਈਲ ਨੰਬਰ ਲੈਣ ਲਈ ਰੀਲ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਾਈ ਜੀ ਜ਼ਰੂਰ ਦੇਖੋ। ਮੇਰਾ ਮੋਬਾਈਲ ਨੰਬਰ ਹੈਗਾ ਬਾਈ ਜੀ 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਤੇ ਟਰਾਲੇ ਬਾਰੇ ਗੱਲ ਕਰਦੇ ਹਾਂ ਆਪਾਂ ਬਾਈ ਜੀ, 13-7 ਦਾ ਟਰਾਲਾ ਇਹ, 13-7 ਦਾ ਟਰਾਲਾ ਬਾਈ ਜੀ, ਪੂਰਾ ਹੈਵੀ ਜੈਕ ਲੱਗਿਆ ਹੋਇਆ ਹੈਗਾ ਟਰਾਲੇ ਦੇ, ਵਾੜ ਤੇ ਫਰਸ਼ ਵਗੈਰਾ ਵੀ ਦਾ ਹੈਗਾ। ਵਧੀਆ ਟਰਾਲਾ ਪਿਆ ਪੂਰਾ ਪੂਰਾ ਫੁੱਲ ਓਕੇ ਹੈਗਾ, ਟਾਇਰ ਵੀ ਪੂਰੇ ਵਧੀਆ ਪੱਕੇ ਟਾਇਰ ਆ ਬਾਈ ਜੀ, ਡਬਲ ਟਾਇਰੀ ਟਰਾਲਾ ਇਹ। ਰੰਗ ਪੇਂਟ ਬਾਈ ਭੱਦਾ ਜਿਹਾ ਪਿਆ ਵਾ ਥੋੜ੍ਹਾ ਜਿਹਾ ਹੋਰ, ਰੰਗ ਪੇਂਟ ਪੂੰ ਵਧੀਆ ਵੈਸੇ ਪਿਆ। ਤੇ ਨਾਲ ਬੈੱਡ ਆ ਬਾਈ ਜੀ, ਪੱਤੀ ਵਾਲਾ ਬੈੱਡ ਆ, ਸਮੇਤ ਜਾਲੀ ਆ। ਤੇ ਰੇਟ ਇਹਦਾ ਹੈਗਾ ਬਾਈ ਜੀ 1,80,000 ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਾਂਗੇ। ਮੋਬਾਈਲ ਨੰਬਰ ਹੈਗਾ ਵੀਰ ਦਾ 9463718059, 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਸ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਚੰਗੀ ਲੱਗਦੀ, ਸ਼ੇਅਰ ਤੇ ਲਾਈਕ ਵੀਰਾਂ ਜ਼ਰੂਰ ਕਰਿਆ ਕਰੋ।
ਜੀ ਵੀਡੀਓ ਬਣਾਉਣ ਲਈ ਸੰਪਰਕ ਕਰੋ। ਟਰਾਲਾ ਹੈਗਾ ਬਾਈ ਜੀ ਇਹ ਬਾਈ ਜੀ, 16-7 ਦਾ ਬਣਿਆ ਹੋਇਆ ਟਰਾਲਾ ਇਹ, ਡਬਲ ਜੈਕ ਆ। ਇੰਨਾ ਘੈਂਟ ਟਰਾਲਾ ਬਾਈ ਜੀ, ਪੂਰਾ ਸੋਹਣਾ ਤੇ ਸਾਫ ਸੁਥਰਾ ਟਰਾਲਾ, ਵਿੱਚੋਂ ਬਿਲਕੁਲ ਬੇਦਾਗ ਆ। ਜਾਲੀ ਵਾਲਾ ਬੈੱਡ ਆ, ਪਾਈਪਾਂ ਵਾਲਾ, ਜਾਲੀ ਸਮੇਤ ਪਾਈਪਾਂ ਵਾਲਾ ਬੈੱਡ ਆ ਬਾਈ ਜੀ। ਸਾਰੇ ਟਰਾਲਾ ਬਿਲਕੁਲ ਓਰੀਜਨਲ ਪਿਆ ਗਾ, ਚੈੱਕ ਕਰੋ। ਡਬਲ ਟੈਰੀ ਟਰਾਲਾ ਇਹ, ਰੰਗ ਪੇਂਟ ਹੋਇਆ ਵਾ, ਐਨ ਸਾਫ ਕੰਡੀਸ਼ਨ ਦਾ ਟਰਾਲਾ ਗਾ। ਡਬਲ ਜੈਕ ਲੱਗਿਆ, ਬਹੁਤ ਹੈਵੀ ਜੈਕ ਆ ਬਾਈ ਜੀ। ਰੰਧਾਵਾ ਐਗਰੋ ਵਰਕਸ ਦਾ ਬਣਿਆ ਹੋਇਆ ਹੈਗਾ ਇਹ, ਪੂਰਾ ਫੁੱਲ ਓਕੇ ਆ। ਤੇ ਡਿਮਾਂਡ ਇਹਦੀ ਹੈਗੀ ਆ ਬਾਈ ਜੀ 2,90,000 ਰੁਪਇਆ ਮੁੱਲ ਆ। ਮੌਕੇ ਤੇ ਮਾਣ ਤਾਨ ਹੋਰ ਵੀ ਹੋ ਜਾਊਗਾ। ਤੇ ਬਾਈ ਜੀ, ਮੋਬਾਈਲ ਨੰਬਰ ਹੈਗਾ ਵੀਰ ਦਾ 8146669696 ਵੀਰ ਦਾ ਮੋਬਾਈਲ ਨੰਬਰ ਆ। ਚੈਨਲ ਨੂੰ ਕਰ ਲਓ।
ਬਾਈ ਜੀ, ਵੀਰ ਦਾ ਮੋਬਾਈਲ ਨੰਬਰ ਹੈਗਾ 8427725955 ਵੀਰ ਦਾ ਮੋਬਾਈਲ ਨੰਬਰ ਆ। ਆ ਬਾਈ ਜੀ, ਨਿੱਕਾ ਟਰੈਕਟਰ ਲੈ ਕੇ ਆਏ ਆ, ਤੁਹਾਡੇ ਬਾਗਾਂ ਲਈ ਵੀ ਕੰਮ ਕਰਦਾ ਤੇ ਵਧੀਆ ਕੰਮ ਕਰਦਾ ਖੇਤਾਂ 'ਚ ਵੀ। ਇਹ ਪਹਿਲਾਂ ਮਾਡਲ ਦੀ ਗੱਲ ਕਰੀਏ ਆਪਾਂ, 2018 ਮਾਡਲ ਟਰੈਕਟਰ ਆ ਬਾਈ ਜੀ। ਗਾਰਡ ਨੇਟਕ 4x4 tractor ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ। ਇੰਜਨ, ਗੇਅਰ, ਲਿਫਟ ਦੀ ਵੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। 20 ਹਾਰਸ ਪਾਵਰ ਦਾ ਟਰੈਕਟਰ ਆ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ ਇਹ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਨਾਲ ਆਹ ਸੋਨਾਲੀਕਾ ਕੰਪਨੀ ਦਾ ਹੀ ਰੋਟਾਵੀਟਰ ਆ ਵਿਕਾਊ ਇਹਦੇ। ਪਹਿਲੇ ਨਾਮ ਦਾ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਨਾਲ ਰੋਟਾਵੀਟਰ ਆ ਸੇਲ ਲਈ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਰੇਟ ਬਹੁਤ ਹੀ ਜਾਇਜ਼ ਰੱਖਿਆ ਵੀਰ ਨੇ ਬਾਈ ਜੀ। ਇਹ ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ ਟਰੈਕਟਰ ਆ, ਇਹ ਬਹੁਤ ਹੀ ਜ਼ਿਆਦਾ ਘੱਟ ਚੱਲਿਆ। ਨਾਲ ਸੋਨਾਲੀਕਾ ਕੰਪਨੀ ਦਾ ਰੋਟਾਵੀਟਰ ਆ, 3 ਫੁੱਟਾ ਰੋਟਾਵੀਟਰ ਆ ਬਾਈ ਜੀ ਇਹ। ਤੇ ਰੇਟ ਹੈਗਾ, ਦੋਨਾਂ ਚੀਜ਼ਾਂ ਦਾ ਰੇਟ ਹੈਗਾ ਬਾਈ ਜੀ 3,75,000 ਰੁਪਈਆ ਮੁੱਲ ਆ ਬਾਈ ਜੀ ਦੋਨਾਂ ਚੀਜ਼ਾਂ ਦਾ, ਟਰੈਕਟਰ ਦਾ ਤੇ ਰੋਟਾਵੀਟਰ ਦਾ 3,75,000 ਰੁਪਈਆ। ਮੌਕੇ ਤੇ ਬਾਈ ਜੀ ਫੁੱਲ ਮਾਣ ਤਾਨ ਤੁਹਾਡਾ ਹੋ ਜਾਊਗਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੋਲੋ। ਧੰਨਵਾਦ।